ਕੱਪੜੇ ਤਾਂ ਦਿੱਤੇ ਧੋ ਮੈਂ, ਸੁੱਕ ਜਾਣਗੇ ਹੁਣ ਸਾਰੇ। ਉਦੋਂ ਬਾਅਦ ਨਾ ਕੋਈ ਹੋਰ ਕੰਮ ਕਰੂੰਗੀ। ਉਹ ਤਾਂ ਮੈਨੂੰ ਸੁੱਕੇ ਪਏ ਨੇ। ਗਗਨ।
ਲੈ, ਪਿੱਛੋਂ ਆਵਾਜ਼ ਮਾਰਨੀ ਜ਼ਰੂਰੀ ਹੈ ਕੋਈ?
ਮੈਂ ਤੈਨੂੰ ਐ ਕਹਿੰਦੀ ਸੀ, ਸਿਰ ਢੱਕ ਲਿਆ ਕਰ, ਨਾਲੇ ਵਾਲ ਕਾਹਤੋਂ ਖੁੱਲੇ ਛੱਡੇ ਨੇ? ਇੱਥੇ ਤੇਰੇ ਸਹੁਰਿਆਂ ਦਾ ਪਿੰਡ ਆ, ਤੇਰੇ ਪੇਕਿਆਂ ਦਾ ਪਿੰਡ ਨਹੀਂ ਹੈਗਾ ਇਹ।
ਲੈ, ਮੈਂ ਇਹਨਾਂ ਤੋਂ ਹੀ 5000 ਰੁਪਇਆ ਲਾਇਆਗਾ ਕਿ ਹੋਰ ਖੁੱਲੇ ਨਾ ਛੱਡਾਂ, ਹੋਰ ਬੰਨ ਲਾਂ?
ਲੈ ਦੱਸ, ਅਕੇ ਬੰਨ ਲਾ। ਭਾਈ ਸਿਰ ਤੇ ਚੁੰਨੀ ਲੈਣ ਨੂੰ ਕਿਹਾ ਤੈਨੂੰ, ਐ ਨਹੀਂ ਕਿਹਾ ਹੈਗਾ ਵੀ ਤੂੰ ਮੇਰੇ ਗਲ ਪੈ ਜਾ।
ਤੇ ਫਿਰ ਹੋਰ ਕੀ, ਤੁਹਾਨੂੰ ਪਤਾ ਵੀ ਕਿਸੇ ਕੰਮ ਜਾਂਦੀ ਹੋਊ, ਟੋਕਣਾ ਜ਼ਰੂਰੀ ਹੁੰਦਾ ਹੈਗਾ?
ਚੱਲ ਕੋਈ ਨਾ, ਗਲਤੀ ਹੋ ਗਈ, ਕਿਹਾ ਗਿਆ। ਮੈਂ ਤਾਂ ਤੈਨੂੰ ਇਹ ਕਹਿੰਦੀ ਵੀ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਸੋਹਣੀ ਨਹੀਂ ਲੱਗਦੀ ਤੂੰ ਨੰਗੇ ਸਿਰ। ਆਦੇ ਮੇਰੇ ਵੀ ਸਿਰ ਤੇ ਚੁੰਨੀ ਲੈਤੀ ਹੋਈ ਆ, ਨਾਲੇ ਤੇਰਾ ਜੇਠ ਘਰੇ ਰਹਿੰਦਾ ਹਰ ਵਕਤ, ਤੈਨੂੰ ਪਤਾ ਤਾਂ ਹੈਗਾ।
ਚੱਲ ਕੋਈ ਨਾ, ਮੇਰਾ ਤਾਂ ਹੁਣ ਸੁਭਾਅ ਹੀ ਬਣਿਆ ਹੋਇਆ, ਮੈਂ ਤਾਂ ਐਂ ਗਲ 'ਚ ਪਾ ਕੇ ਰੱਖੂੰ ਚੁੰਨੀ ਤੇ ਵਾਲ ਖੁੱਲੇ ਛੱਡ ਕੇ ਹੀ ਰੱਖੂੰਗੀ। ਸੋਨੂੰ ਕੋਈ ਤਕਲੀਫ ਹੈ ਤਾਂ ਮੈਨੂੰ ਦੱਸ ਦਿਓ।
ਚੱਲ ਕੋਈ ਨਾ, ਵਗ ਜਾ।
ਬਸ ਗੱਲ ਨਹੀਂ ਕੋਈ ਬਾਤ ਨਹੀਂ ਗੀ।
ਲੈ, ਆ ਦੇਖ ਲਾ, ਆ ਦੋ ਭਾਂਡੇ ਸੀ, ਇਹ ਵੀ ਨਹੀਂ ਧੋ ਕੇ ਗਈ ਹੈਗੀ। ਜੇ ਕਿਹਾ ਤਾਂ ਗਲ ਪੈਂਦੀ ਹੈਗੀ ਵੀ ਦੱਸ ਆ ਦੋ ਗਲਾਸ ਜੂਠੇ ਸੀ, ਇਹ ਤਾਂ ਧੋ ਕੇ ਰੱਖ ਜਾਂਦੀ ਤੂੰ। ਜਮੇ ਹੀ ਨਹੀਂ ਕਿਸੇ ਕੰਮ ਨੂੰ ਹੱਥ ਲਾਉਂਦੀ ਘਰੇ, ਸਾਰਾ ਦਿਨ ਬਸ ਜਦੋਂ ਦੇਖ ਜਾਂ ਤਾਂ ਫੋਨ 'ਚ ਵੜ ਕੇ ਬਹਿ ਜੂ, ਜਾਂ ਬਸ ਮੈਂ ਕੰਮ ਤੇ ਜਾਨੀ ਆ। ਵੀ ਲੈ ਦੱਸ ਸਹੁਰੇ ਤੂੰ ਸਿਰ ਢੱਕ ਲਾ, ਤੂੰ ਸਹੁਰੀ ਬੈਠੀ ਆ, ਤੈਨੂੰ ਆਲਾ ਦੇਖਣ ਵਾਲਾ ਕੀ ਕਹੂਗਾ, ਹੈਂ? ਵੀ ਮੇਰੇ ਸਹੁਰੀ ਬੈਠੀ ਆ, ਮੈਂ ਆਪਦਾ ਸਿਰ ਤਾਂ ਢੱਕ ਲਾਂ, ਬਦਨਾਮੀਆਂ ਕਰਾਉਣ ਨੂੰ ਆਗੀ। ਆਸ ਗੁਆਂਢ ਤੈਨੂੰ ਕੀ ਚੰਗੀ ਸਮਝੂਗਾ? ਲੈ ਦੇਖ ਲਾ ਹਨਾ, ਜਦੋਂ ਮਰਜ਼ੀ ਕਹਿ ਦੇ ਗਗਨਦੀਪ ਨੂੰ, ਉਹਦੀ ਗਲ ਪੈ ਜਾਊਗੀ। ਕਦੋਂ ਮਰਜ਼ੀ ਕੋਈ ਗੱਲ ਕਹਿ ਦੇ, ਐਂ ਤਾਂ ਹੈ ਨਹੀਂ ਮੈਂ ਘਰ ਦੇ ਕੰਮ 'ਚ ਕੋਈ ਮਾੜਾ ਮੋਟਾ ਹੱਥ ਵਟਾ ਲਾਂ। ਜਦੋਂ ਦੇਖ ਸਿਰ ਨੰਗਾ, ਮੈਂ ਜਾਨੀ ਆ ਕੰਮ ਤੇ, ਜਦੋਂ ਦੇਖ ਐ ਨਹੀਂ ਸੋਚਦੀ ਹੈਗੀ ਵੀ ਮੇਰਾ ਆਸ ਗੁਆਂਢ ਕੀ ਕਹੂਗਾ, ਹੈਂ। ਪਰ ਇਹਨੂੰ ਕੀ ਸਾਰਾ ਕੋਈ ਆਸ ਗੁਆਂਢ ਦੀ, ਨਾ ਇਹਨੂੰ ਸਹੁਰੇ ਦੀ ਬਦਨਾਮੀ ਦਾ ਵੀ ਮੇਰੇ ਸਹੁਰੇ ਦੀ ਬਦਨਾਮੀ ਹੁੰਦੀ ਆ, ਨਾ ਇਹਨੂੰ ਜੇਠ ਦੀ ਬਦਨਾਮੀ ਦਾ। ਆ ਭੋਲਾਪਣ ਸੀ ਮੇਰਾ ਦਿਓਰ ਜੱਸੀ, ਇਹਨੂੰ ਮਗਰ ਲਾ ਲੈਂਦੀ ਆ, ਇਹਨੂੰ ਕਿਹੜਾ ਕੁਛ ਸਮਝਦੀ ਹੈਗੀ। ਇਹਨੂੰ ਤਾਂ ਮੈਨੂੰ ਪਾਣੀ ਲਿਆ ਦੇ, ਉਹ ਸਾਰਾ ਦਿਨ ਬਸ ਪੈੜਾਂ 'ਚ ਪੈੜਾਂ ਧਰਦਾ ਰਹੂਗਾ। ਐ ਨਹੀਂ ਦੇਖਦਾ ਹੈਗਾ ਵੀ ਇਹਨੂੰ ਦੋ ਮਾਰਾਂ ਮੈਂ ਗੁੱਤਨੀ 'ਚ, ਇਹਨੂੰ ਕਹਾਂ ਮੈਂ ਭਾਈ ਤੂੰ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ। ਇਹ ਕਾਹਨੂੰ ਸਮਝਦੀ ਹੈਗੀ? ਮੈਂ ਤਾਂ ਸਮਝਾਉਣ ਦਾ ਫਰਜ਼ ਆ, ਸਮਝਾ ਸਮਝਾ ਦੇਖ ਲਈ। ਇਹੋ ਜਿਹਾ ਉਹ ਹੈਗਾ ਜਿਹੜਾ ਇਹਨੂੰ ਕੁਛ ਕਹਿੰਦਾ ਨਹੀਂ ਹੈਗਾ। ਨਹੀਂ ਬੰਦੇ ਹੁੰਦੇ ਨੇ ਤੀਵੀਂ ਨੂੰ ਖਿੱਚ ਕੇ ਰੱਖਦੇ ਨੇ ਵੀ ਭਾਈ ਮਾੜਾ ਮੋਟਾ ਸਿਰ ਢੱਕ ਕੇ ਰੱਖਿਆ ਕਰ ਤੂੰ। ਪਰ ਪੜ੍ਹੀ ਲਿਖੀ ਹੈਗੀ, ਆਪਦੇ ਪੜ੍ਹੀ ਲਿਖੀ ਦਾ ਉਹਨੂੰ ਗੁਮਾਨ। ਚੱਲ ਕੰਮ ਮੈਨੂੰ ਤਾਂ ਕਰਨੇ ਪੈਣਗੇ। ਸਾਰੇ ਸਿਆਪੇ ਮੇਰੇ ਗਲ ਪਏ ਹੋਏ ਨੇਗੇ, ਆ ਵੀ ਤੂੰ ਕਰ ਲਾ, ਆ ਵੀ ਤੂੰ ਕਰ ਲਾ। ਪਾਲੋ ਦੱਸ ਕਿੱਧਰ ਕਿੱਧਰ ਮਰੇ, ਕੱਲੀ ਜਾਣੀ ਆ ਕਿ ਸਿਆਪੇ ਜਾਨ ਪੈ ਗਈ ਆਪਦੀ।
ਕਿੱਧਰ ਕਿੱਧਰ ਲਾਈ ਨਹੀਂ ਭੈਣ ਚੋਦ, ਅੱਧੀ ਰਾਤ ਰਾਤ ਆਇਆ ਕਿ ਤੁਸੀਂ ਲੱਗ ਜਨੂੰ ਤੜਕੀ ਕਰਦਾ।
ਕੀ ਕਿਚਰ ਕਿਚਰ ਲਾਉਣੀ ਆ? ਉਹਦੀ ਗਗਨ ਦੀ ਗੱਲ ਕਰਦੀ ਆ ਮੈਂ।
ਕੀ ਹੋਇਆ ਗਗਨ ਨੂੰ ਹੁਣ?
ਕਹਿੰਦੀ ਆ ਮੈਂ ਕੰਮ ਤੇ ਜਾਨੀ ਆ, ਤੜਕੀ ਬਾਲਾਂ ਦੀ ਚੰਗੇ ਸਿਰ ਖੁੱਲੇ ਵਾਲ ਛੱਡ ਲੂ, ਸਿਰ ਕਰ ਲੂ ਨੰਗਾ, ਨਵੇਂ ਤੋਂ ਨਵੇਂ ਪਾ ਕੇ ਕੱਪੜੇ ਨਿਕਲ ਜਾਂਦੀ ਆ।
ਉਹ ਤੈਨੂੰ ਲੋੜ ਹੀ ਨਹੀਂ ਕਹਿਣ ਦੀ, ਉਹਦਾ ਪਤਾ ਹੀ ਹੈ ਹੁਣ। ਕੱਲ ਚਾਚਾ ਵੀ ਇਹੀ ਉਹ ਕਰਦਾ ਸੀਗਾ, ਮੈਨੂੰ ਦੱਸਦਾ ਸੀਗਾ। ਲਾ ਲੈਂਦੀ ਆ ਕੰਨ ਨਾਲ ਫੋਨ, ਤੁਰੀ ਫਿਰਦੀ ਰਹਿੰਦੀ ਆ। ਨਾ ਉਹ ਮੇਰਾ ਥੋੜਾ ਜਵਾਕ ਜਾਂ ਕੁਛ ਮੰਨੇ ਗੱਲ ਨੂੰ। ਉਹ ਤਾਂ
ਚਾਚਾ ਤਾਂ ਕੱਲ ਆਪਣੇ ਘਰੇ ਵੀ ਆਇਆ ਸੀ, ਜੇ ਤੁਸੀਂ ਹੈ ਨਹੀਂ ਸੀਗੇ, ਘਰੇ ਆ ਕੇ ਗਿਆ। ਕੀ ਕਹਾਂ ਹੁਣ ਮੈਂ ਉਹਨੂੰ?
ਗੱਲਾਂ ਕਰਾ ਰੱਖੀਆਂ ਨੇ। ਕਹਿਣਾ ਹੁਣ ਕਰੀਏ ਕੀ? ਉਹਦਾ ਭੈਣ ਨਹੀਂ ਮੈਂ ਤੁਰੂਗੀ ਜਿਵੇਂ ਇੱਥੇ ਕਿਤੇ ਚੰਡੀਗੜ੍ਹ ਝੀਲ 'ਚ ਫਿਰਦੀ ਹੁੰਦੀ ਹੈ।
ਫਿਰ ਉਹੀ ਤਾਂ ਗੱਲ ਆ, ਹਾਰ ਕੇ ਮੈਂ ਤਾਂ ਚਾਚੇ ਕੋਲ ਇਹ ਗੱਲ ਕਹਿ ਕੇ ਬੋਚ ਲਈ ਗੱਲ। ਮੈਂ ਕਿਹਾ ਉਹੀ ਗੱਲ ਜੇ ਝੱਗਾ ਚੱਕਾਂਗੇ ਆਪਦਾ ਢਿੱਡ ਨੰਗਾ ਹੁੰਦਾ। ਮੈਂ ਕਿਹਾ ਚਾਚਾ ਜੀ ਉਹ ਤਾਂ ਪਿੰਡ ਗਈ ਆ, ਆਪਦੇ ਪੇਕੀ ਗਈ ਹੋਊਗੀ, ਮੈਂ ਕਿਹਾ ਘਰੇ ਕਹਿ ਕੇ ਗਈ ਆ ਮੈਂ ਕਿਹਾ।
ਉਹ ਸਭ ਨੂੰ ਪਤਾ ਹੀ ਹੈ, ਮੇਰਾ ਸਾਲਾ ਐਡਾ ਪਿੰਡ ਦੇ ਵਿੱਚ ਹੈਗਾ ਉਹ ਵੀ ਬਣੀ ਪਈ ਸੀ। ਇਹ ਮੈਂ ਕਹਿੰਦਾ ਥੂ ਥੂ ਕਰਾਊਗੀ। ਮੈਨੂੰ ਨਹੀਂ ਲੱਗਦਾ ਵੀ ਇਹ ਰਹੂਗੀ ਉਹਦੇ ਨਾ। ਉਹ ਮੇਰਾ ਛੁੱਡਲ ਉਹ ਹੈ ਨਾ ਉਹ ਗੱਲ ਸੁਣੇ।
ਉਹ ਤਾਂ ਭੋਲਾ, ਉਹ ਕੀ ਕਹੇ।
ਉਹਨੂੰ ਮਗਰ ਲੱਗਿਆ ਪਿਆ, ਸੁਣਦਾ ਤਾਂ ਹੈ ਨਹੀਂ ਉਹ ਕਿਸੇ ਦੀ।
ਜੇ ਆਪਾਂ ਕੋਈ ਗੱਲ ਕਹਾਂਗੇ ਤਾਂ ਫਿਰ ਗੱਲ ਪੈ ਜਾਊਗਾ ਵੀ ਮੈਨੂੰ ਤੁਸੀਂ ਕਾਹਤੋਂ ਕਹਿੰਦੇ ਹੋ ਬਾਈ, ਮੈਨੂੰ ਭਾਬੀ ਤੂੰ ਕਾਹਤੋਂ ਕਹਿੰਦੀ ਹੈਗੀ। ਹੁਣ ਉਹਨੂੰ ਦੀਂਦਾ ਨਹੀਂ ਹੈਗਾ, ਐਂ ਤਾਂ ਪਤਾ ਹੀ ਹੈ ਵੀ ਘਰ ਦੇ ਕੰਮ ਨਾਲ ਮਾੜਾ ਮੋਟਾ ਹੱਥ ਵਟਾ ਦੇ, ਚੁੱਲ੍ਹੇ ਕੰਨੀ ਵੀ ਮੈਂ ਇਹੋ ਜਿਹਾ, ਲੀੜੇ ਕੱਪੜੇ ਕੰਨੀ ਵੀ ਮੈਂ ਇਹੋ ਜਿਹਾ, ਚਾਰ ਚੁਫੇਰੇ ਮੈਨੂੰ ਬੰਨਿਆ ਹੋਇਆ ਕੰਮ ਸਾਰਾ।
ਕਹਿੰਦੇ ਸੀ ਪੜ੍ਹੀ ਲਿਖੀ ਚਾਹੀਦੀ ਆ ਭੈਣ ਦੀ ਗੱਲ, ਪੜ੍ਹੀਆਂ ਲਿਖੀਆਂ ਤੋਂ ਦੱਸ ਕੇ ਸਿਰ ਚ ਮਧਾਉਣਾ ਗਾ ਫਿਰ ਭੈਣ ਦੀਆਂ ਲਾ ਲੈਣਗੀਆਂ, ਛੱਡ ਲੈਣਗੀਆਂ ਬਾਲ ਖੁੱਲੇ, ਐਨਕਾਂ ਲਾ ਲੂ, ਕੰਨ ਨੂੰ ਲਾ ਲੂ ਫੋਨ, ਬੀਹੀ ਚ ਐ ਤੁਰੂਗੀ ਜਿਵੇਂ ਭੈਣ ਨਾਲ ਕੋਈ ਵੱਡੀ ਮਾਸਟਰ ਨਹੀਂ ਲੱਗੀ ਹੁੰਦੀ ਹੈ।
ਹੁਣ ਮੈਂ ਦੱਸ ਕੀ ਕਰਾਂ ਫਿਰ?
ਹੁਣ ਸਾਰੇ ਲੋਕ ਥੂ ਥੂ ਕਰਦੇ ਨੇ।
ਫਿਰ ਉਹੀ ਤਾਂ ਗੱਲ ਆ ਕਿ ਬਾਹਰ ਨਿਕਲਣ ਜੋਗੇ ਨਹੀਂ ਹੈਗੇ, ਉਹਨੂੰ ਆਪਣੀ ਇੱਜ਼ਤ ਦਾ ਖਿਆਲ ਨਹੀਂ ਹੈਗਾ ਮਾੜਾ ਮੋਟਾ, ਬਦਨਾਮੀਆਂ ਨੇ ਚਾਰ ਚੁਫੇਰੇ ਹੈ, ਹਰੇਕ ਅਗਲਾ ਲਾਹਨਤਾਂ ਦਿੰਦਾਗਾ ਵੀ ਸੋਡੀ ਛੋਟੀ ਨੂੰ, ਸੋਡੀ ਛੋਟੀ ਬਹੂ, ਕੀ ਕਹੀਏ ਅਗਲੇ ਨੂੰ ਮੁੜ ਕੇ ਜਵਾਬ।
ਚੱਲ ਤੂੰ ਬਚ ਕੇ ਰਹੀ ਭੈਣ ਚੋਦ ਦੀ, ਕਿਤੇ ਤੂੰ ਨਾ ਮੇਰੇ ਹੱਥੋਂ ਲੰਘ ਜੀ।
ਲੈ ਦੱਸ, ਤੂੰ ਤਾਂ ਇਹੀ ਗੱਲਾਂ ਕਰਦਾ ਰਿਹਾ ਕਰ ਸਾਰਾ ਦਿਨ, ਧੱਕਾ ਤੋੜਨਾ ਨੀ ਪਿਆ ਬੋਲੀ ਜਾਓ।
ਸਾਰਾ।
ਕਿਉਂ ਬਾਈ, ਕਿਵੇਂ ਆ?
ਠੀਕ ਆ।
ਇਹਨੂੰ ਕੀ ਹੋਇਆ ਪਿਆ ਦਾ? ਭਾਬੀ, ਚਾਹ ਚੂ ਧਰ ਲਾ, ਗਰਮੀ ਬਾਹਲੀ ਹੋਈ ਵੀ ਆ। ਹਾਂ ਲੈ, ਕੀ ਹੋਇਆ ਪਿਆ ਸਾਰਿਆਂ ਨੂੰ ਹੀ, ਸਾਰੇ ਮੂੰਹ ਫੁਲਾਈ ਪਿਓ, ਲੜ ਲੁੜ ਤਾਂ ਨਹੀਂ ਪਏ ਕਿਤੇ?
ਹੋਰ ਇਹੀ ਕਮੀ ਸੀ, ਬਣਾ ਲਾ ਉੱਥੇ ਚਾਹ ਪੀ ਲਾ ਬਣਾ ਕੇ, ਮੈਂ ਤਾਂ ਕੰਮ ਕਰੀ ਜਾਨੀ ਆ।
ਲੈ। ਹੋ ਗਈ ਦੱਸ ਤਾਂ ਸਹੀ।
ਕੁਛ ਨਹੀਂ ਹੋਇਆ, ਤੂੰ ਕੰਮ ਆਪਦਾ, ਚਾਹ ਪੀਣੀ ਆ, ਬਣਾ ਕੇ ਪੀ ਲਾ।
ਬਾਈ ਵੀ ਨਹੀਂ ਚੱਜ ਨਾਲ ਬੋਲਦਾ, ਗੱਲ ਤਾਂ ਦੱਸ ਦੋ, ਕੋਈ ਲੜਾਈ ਲੜੂਈ ਲੜ ਲੁੜ ਪਏ ਆਪਸ ਚ?
ਕੋਈ ਨਾ, ਲੱਗ ਜੂ ਪਤਾ ਤੈਨੂੰ ਜੋ ਕੁਛ ਹੋਇਆ।
ਬਾਈ ਨੂੰ ਪੁੱਛਦਾ ਕੀ ਕਹਿੰਦੇ ਆ।
ਤੈਨੂੰ ਕਿਹੜਾ ਪਤਾ ਨਹੀਂ ਹੈਗਾ, ਉਹ ਤੀਵੀਂ ਖੁੱਲੀ ਛੱਡ ਰੱਖੀ ਹੈਗੀ, ਆਪ ਫਿਰਦਾ ਰਹਿੰਦਾ ਵੀਹਾਂ ਚ ਗੇੜੇ ਦਿੰਦਾ, ਕੰਮ ਦਾ ਡੱਕਾ ਨਹੀਂ ਤੋੜਨਾ ਹੈਗਾ। ਚਾਹ ਕਰ ਲਾ, ਰੋਟੀਆਂ ਖਾ ਪਕਾ ਦੇ, ਖਾ ਕੇ ਮਨ ਨਿਕਲ ਜਾਂਦੇ ਨੇ ਬਾਹਰ ਨੂੰ। ਮੈਂ ਗੋਲੀ ਰੱਖੀ ਆ ਕੰਮ ਧੰਦੇ ਕਰਨ ਨੂੰ।
ਬਾਈ।
ਹੂੰ।
ਕੀ ਹੋ ਗਿਆ, ਐਂ ਮੂੰਹ ਜਿਹਾ ਫਲਾਈ ਬੈਠੋ ਸਾਰੀ?
ਉਹ ਕੌਣ ਨੂੰ ਰਾਤ ਮੈਂ ਆਇਆ ਲੇਟ ਯਾਰ।
ਹਾਂ।
ਤੇ ਥੱਕੇ ਪਏ ਤੇ ਇੱਕੇ ਭੈਣ ਦਣੀਆਂ ਤੜਕੀ ਲੱਗ ਜਾਣੀਆਂ ਕਿਰੜ ਕਿਰੜ ਕਰਨ।
ਅੱਛਾ, ਤਾਂ ਹੀ ਮੈਂ ਐਂ ਕਰੀ ਪਿਆ। ਮੈਂ ਪਹਿਲਾਂ ਬੁਲਾਇਆ, ਬੋਲਿਆ ਜੀ ਨਹੀਂ ਤੂੰ।
ਬੋਲਿਆ ਤਾਂ ਕਿਉਂ ਨਹੀਂ?
ਦੁਪਹਿਰੀ ਲੋਈ ਜੀ ਲਈ ਪਿਆ, ਕੀ ਹੋ ਗਿਆ?
ਯਾਰ ਬੁਖਾਰ ਜਿਹੇ ਵਾਂਗੂ ਹੋਇਆ ਪਿਆ ਭੈਣ ਦਾ ਯਾਰ, ਨਾ ਗਰਮੀਆਂ ਨੇ ਪਾਲਾ ਲੱਗੀ ਜਾਂਦਾ।
ਦਵਾਈ ਲੈ ਕੇ ਆਵਾਂ ਜਾਂ ਡਾਕਟਰ ਨੂੰ ਲਿਆਵਾਂ?
ਬਸ ਦਵਾਈ ਦਵਾਈ ਤਾਂ ਠੀਕ ਆ, ਦਵਾਈ ਤੂੰ ਉਸ ਨੂੰ ਤੇਰੇ ਵਾਲੀ ਨੂੰ ਦਵਾ ਲਾ ਮਾੜੀ ਮੋਟੀ ਦਵਾਈ। ਤੂੰ ਸਮਝਦਾ ਕਿਉਂ ਨਹੀਂ ਤੀ ਕੀ ਮੇਰਾ ਸਾਲਾ ਤੇਰੇ ਸਿਰ 'ਚ ਘੋਲ ਕੇ ਪਾਇਆ ਉਹਨੇ।
ਲੈ ਕੀ ਹੋ ਗਿਆ?
ਕੀ ਹੋ ਗਿਆ ਕਿ ਉਹ ਕੱਲ ਚਾਚਾ ਆਇਆ, ਨਾ ਤਾਂ ਘਰੇ ਆ ਕੇ ਗਿਆ, ਨਾ ਉਹਨੇ ਮੈਨੂੰ ਰੋਕ ਕੇ ਕਿਹਾ।
ਕੀ ਕਹਿੰਦਾ ਜੀ ਚਾਚਾ?
ਕਹਿਣਾ ਕੀ ਤੀ ਯਾਰ, ਤੁਸੀਂ ਤਾਂ ਗੱਲਾਂ ਕਰਾ ਰੱਖੇ ਨੇ ਭੈਣ ਚੋਦ ਦਾ, ਪਿੰਡ ਦੇ ਵਿੱਚ ਕੋਈ ਸੋਹਣ ਨਹੀਂ ਦਿਖਾਉਂਦਾ ਵੀ ਹਾਂ ਇਹਨਾਂ ਦਾ ਲਾਣਾ ਇਹ ਜੇ। ਹੁਣ ਭੈਣ ਚੋਦ ਦੀ ਜਦੋਂ ਤੂੰ ਉਹਨੂੰ ਇੰਨੀ ਖੁੱਲ੍ਹ ਦੇ ਰੱਖੀ ਹੈਗੀ, ਉਹ ਭੈਣ ਦੀ ਮਨੀਸ਼ਾ ਪਟੇਲ ਬਣ ਜੂਗੀ, ਬਾਹ ਕੇ ਖੁੱਲੇ ਵਾਲ ਲਾ ਕੇ ਐਨਕਾਂ ਕੰਨ ਨੂੰ ਲਾ ਲੂ ਫੋਨ, ਬੀਹੀ ਵਿੱਚ ਐ ਤੁਰੂਗੀ ਭੈਣ ਦੇਣੀ ਜਿਵੇਂ ਕੋਈ ਬਾਹਲੀ ਵੱਡੀ ਮਾਸਟਰ ਨਹੀਂ ਹੁੰਦੀ ਹੈਗੀ।
ਲੈ ਦੱਸ ਤਾਂ। ਗੱਲ ਤਾਂ ਦੱਸ ਬਈ, ਕੀ ਹੋਇਆ, ਕੀ ਕਹਿੰਦਾ ਜੀ ਤਾਇਆ?
ਸਮਾਜ ਦੇ ਵਿੱਚ ਨਾ ਜਿਹੇ ਜਿਹੇ ਚ ਆਪਾਂ ਰਹਿੰਦੇ ਹੁੰਦੇ ਆ, ਉਹੇ ਜਿਹੇ ਚ ਉਹੇ ਜਿਹਾ ਬਣ ਕੇ ਰਹੋ।
ਹਾਂ। ਅੱਛਾ।
ਜਿਵੇਂ ਕਹਿੰਦੇ ਨਹੀਂ ਹੁੰਦੇ, ਕਹਿੰਦੇ ਜੇ ਰੋਣਾ ਨਹੀਂ ਰੋਣ ਵਰਗਾ ਮੂੰਹ ਕਰ ਲਓ ਨਾ, ਉਸ ਤਰੀਕੇ ਵਾਂਗੂ ਨਾ।
ਉਹ ਬਈ ਐ ਹੁਣ ਲਾ ਕੇ ਚੱਲ, ਪਿੰਡ ਵਾਲਿਆਂ ਫਿਰ ਕੀ ਹੋ ਗਿਆ, ਖਾਣਾ ਪੀਣਾ ਤਾਂ ਆਪਦਾ, ਰੋਟੀ ਪਾਣੀ ਤਾਂ ਆਪਦਾ ਹੈਗੀ ਆਪਾਂ।
ਆਪਾਂ ਪਿੰਡਾਂ ਵਾਲੇ ਆ। ਉਹ ਖਾ ਲੇ ਭੈਣ ਕਢਾ ਲੇ, ਅੰਦਰ ਵੜ ਕੇ ਖਾ ਲੇ ਜਿਹੜਾ ਕੁਛ ਖਾਣਾ।
ਹਾਂ।
ਜਿਹਦੇ ਕੋਤੇ ਕੋਈ ਵਿਆਹ ਸ਼ਾਦੀ ਜਾਣਾ, ਚੱਲ ਉਦੋਂ ਉਹ ਹੋ ਜੇ। ਹੁਣ ਰੋਜ਼ ਹੀ ਉਹਦਾ ਯਾਰ ਬਣ ਕੇ ਮਜਾਜਣਾ ਝੱਲਿਆ ਨਹੀਂ ਜਾਂਦੀਆਂ ਇਹ ਗੱਲਾਂ ਭੈਣ ਦੀਆਂ, ਔਖੀਆਂ ਨੇ ਯਾਰ ਜਰਨੀਆਂ ਜਦੋਂ ਲੋਕ ਕਹਿੰਦੇ।
ਉਹ ਬਈ ਯਾਰ ਉਹ ਪੜ੍ਹੀ ਪੜ੍ਹੀ ਲਿਖੀ ਆ ਉਹ ਐ ਹੁਣ ਤੈਨੂੰ ਆਪਾਂ ਕਿਹੜਾ ਪੜ੍ਹੇ ਲਿਖੇ ਆ ਯਾਰ, ਇਹਨਾਂ ਕੋਈ ਬਾਹਲਾ ਤੂੰ ਨਾਲੇ ਬਾਹਲਾ ਤੂੰ ਨਹੀਂ ਪੜ੍ਹਿਆ।
ਪੜ੍ਹੇ ਹੋਰ ਹੋਰ ਕਿਹੜਾ ਕੋਈ ਗੁਆਂਢ ਚ ਪੜ੍ਹਿਆ?
ਹੂੰ।
ਆਪਣੀ ਬੀਚ ਕੱਲੀ ਬਸ ਉਹੀ ਪੜ੍ਹੀ ਆ ਨਾ, ਹੋਰ ਤਾਂ ਹੋਣਾ ਹੀ ਨਹੀਂ ਆਪਣੇ ਪਿੰਡ ਚ ਕੋਈ ਪੜ੍ਹਿਆ ਪਿਆ।
ਬਈ ਉਹ ਲੱਗੀ ਵੀ ਹੋਈ ਆ ਹੋਰ ਆ, ਹੁਣ ਜੇ ਉਹ ਨਹੀਂ ਕੱਪੜੇ ਪਾਊ ਯਾਰ ਫੇਰ ਕੀ ਹੋਗਾ ਦੱਸ।
ਓਏ ਲੱਗਣ ਨੂੰ ਉਹ ਭੈਣ ਨਹੀਂ ਯਾਰ, ਫੇਰ ਉਹੀ ਗੱਲ ਤੇਰੀ, ਤੂੰ ਨਹੀਂ ਸਮਝ ਸਕਦਾ ਯਾਰ, ਤੂੰ ਤਾਂ ਨਾ ਥੱਲੇ ਲੱਗਿਆ ਪਿਆ ਤੀਵੀਂ ਦੇ ਥੱਲੇ।
ਲੈ ਇਹ ਹੂੰ।
ਕੰਮ ਡੱਕਾ ਉਹ ਨਹੀਂ ਤੋੜਦੀ। ਕਦੇ ਉਹਨੇ ਦੇਖਿਆ ਵੀ ਤੂੰ ਹਾਂ ਅੱਜ ਇਹ ਚ ਕੋਈ ਝਾੜੂ ਪੋਚਾ ਕਰੀ ਜਾਂਦੇ?
ਉਹ ਫਿਰ ਕੰਮ ਬਾਰੇ ਕਰਦੀ ਆ, ਘਰੇ ਭਾਬੀ ਕਰ ਲਓ, ਐ ਕੀ ਹੁੰਦਾ।
ਚੱਲ ਤੇਰੀ ਗੱਲ ਨਾਲ ਹੀ ਸਹਿਮਤ ਆ।
ਹਾਂ।
ਉਹ ਬਾਹਰੇ ਕੰਮ ਕਰਦੀ ਹੈ, ਕੋਈ ਵੀ ਮੈਨੂੰ ਕਿਤੇ ਲਿਆ ਕੇ ਐ ਫੜਾਇਆ ਵੀ ਆ ਭਾਈ ਬਾਹਰੇ ਕੰਮ ਕਰਦੀ ਆ ਉਹ, ਆ 4 ਰੁਪਈਆ ਚੱਕ ਕੇ ਅੱਜ ਉਹਦੀ ਆਹ ਤਨਖਾਹ ਹੀ ਆ, ਕੀ ਕੰਮ ਕਰਦੀ ਆ ਬਾਹਰੇ, ਮੈਨੂੰ ਤਾਂ ਇਹ ਨਹੀਂ ਪਤਾ। ਉੱਥੇ ਪਾਰਲਰ ਜੇ ਦੇ ਜਾਂਦੀ ਆ, ਪਾਰਲਰਾਂ ਪੂਲਰਾਂ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਨੇ। ਮੈਂ ਤੈਨੂੰ ਗੱਲ ਦੱਸਾਂ, ਹਾਂ।
ਬਈ ਤੂੰ ਤਾਂ ਉਹੀ ਗਲਤ ਕਹੀ ਜਾਂਦਾ ਯਾਰ, ਇਹ ਤਾਂ ਫਿਰ ਤੂੰ ਊਈਂ ਜਾਣ ਕੇ ਫਿਰ ਪੁੱਠੀਆਂ ਗੱਲਾਂ ਕਰਦਾ।
ਓਏ ਯਾਰ ਪਾਰਲਰਾਂ ਮੈਂ ਮੰਨਦਾ ਪਾਰਲਰ 'ਚ ਜਾਂਦੀ ਆ, ਕੰਮ ਕਰਨਾ ਕੰਮ ਕਰਨਾ ਕੋਈ ਮਾੜਾ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਕੰਮ ਕਰਨਾ ਕੋਈ ਮਾੜਾ ਜਾਂ ਕੋਈ ਪਾਰਲਰ ਵਾਲੀਆਂ ਮਾੜੀਆਂ ਹੁੰਦੀਆਂ ਨੇ।
ਦਸੇ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ। ਹਾਂ।
ਜਦੋਂ ਨਾ ਚੱਜ ਮਾੜੇ ਹੋ ਜਾਂਦੇ ਨੇ ਉਦੋਂ ਫਿਰ।
ਚੱਜ ਨੂੰ ਉਹਨੇ ਦੱਸ ਕੀ ਕਹਿਤਾ ਯਾਰ, ਹੁਣ ਆਪਦਾ ਕੱਪੜੇ ਲੀੜਾ ਵੀ ਨਾ ਪਾਵੇ ਯਾਰ, ਉਹ ਆਪਦੇ ਪੈਸੇ ਕਮਾਉਂਦੀ ਆ, ਆਪਦਾ ਪਾਈ ਜਾਂਦੀ ਆ।
ਹਾਂ ਬਸ ਉਹ ਪਾਈ ਜਿਹੜਿਆ ਤੇਰੇ ਹੁਣ ਕਿੰਨੇ ਕਿੰਨੇ, ਮੇਰੇ ਕਿੰਨੇ ਕੁ ਸੋਹਣੇ ਕੱਪੜੇ ਆ, ਤੇਰੀ ਭਾਬੀ ਕਿੰਨੇ ਕੁ ਸੋਹਣੇ ਕੱਪੜੇ ਪਾਉਂਦੀ ਆ।
ਉਹ ਬਾਈ ਫਿਰ ਆਪਾਂ ਤਾਂ ਕੰਮ ਤੇ ਵੀ ਜਾਣਾ ਹੁੰਦਾ, ਸੌ ਆਪਾਂ ਤਾਂ ਬਾਹਰ ਅੰਦਰ ਹੁਣ ਲਾ ਕੇ ਚੱਲ, ਫਿਰ ਆਪਣਾ ਤਾਂ ਕੰਮ ਹੀ ਇਹੋ ਜਿਹਾ ਲਿਬੜ ਧੱਬੜ ਵਾਲਾ।
ਚੱਲ ਭਰਾਵਾ ਮੇਰੀ ਗੱਲ ਸੁਣ ਲਾ। ਹੂੰ।
ਹਾਂ।
ਮੈਥੋਂ ਤਾਂ ਇਹ ਉਹ ਨਹੀਂ ਹੁੰਦਾ, ਜਰੀਆਂ ਨਹੀਂ ਜਾਂਦੀਆਂ ਇਹ ਜਿਹੀਆਂ ਗੱਲਾਂ। ਜਾਂ ਤਾਂ ਫਿਰ ਆਪਦਾ ਐ ਕਰ, ਉਧਰ ਦੂਸਰੇ ਚ ਉਧਰਲੇ ਵਾਲੇ ਚ ਲੈ ਕੇ ਬਹਿ ਜਾ ਉਹਨੂੰ, ਉੱਥੇ ਆਪਦਾ ਕੁਛ ਮਰਜ਼ੀ ਕਰੀ ਜਾਏ।
ਚੱਲ ਲੈ ਦੱਸ, ਇਹ ਝੱਡ ਹੋਣ ਵਾਲੀ ਕਿੱਡੀ ਗੱਲ ਹੋ ਗਈ।
ਫਿਰ ਹੋਰ ਕੀ ਹੈਗਾ ਮੈਨੂੰ?
ਤੈਨੂੰ ਕੋਈ ਮੈਂ ਮਾੜਾ ਚੰਗਾ ਕਿਹਾ ਹੋਵੇ ਕਦੇ, ਕਿਹਾ ਤੈਨੂੰ?
ਤੈਨੂੰ ਤਾਂ ਮੈਂ ਕਹਿੰਦਾ ਵੀ ਨਹੀਂ।
ਹਾਂ।
ਉਹੀ ਤਾਂ ਗੱਲ ਹੈ ਵੀ ਜਿਹੇ ਜਿਹਾ ਤੂੰ ਤੇ ਜਿੰਨਾ ਨਰਮ ਤੂੰ ਐ, ਉਹ ਕਹੇ ਜੀ ਆ ਗਈ।
ਉਹ ਬਈ ਯਾਰ ਐ ਨਹੀਂ ਹੁੰਦਾ, ਇਹ ਤਾਂ ਦੇਖ ਹੁਣ ਲੱਗ ਜਾ।
ਮੈਂ ਤੈਨੂੰ ਇੱਕ ਗੱਲ ਦੱਸਦੀ, ਅੱਖਾਂ 'ਚ ਨਾ ਘਸੁੰਨ ਦੇ ਦੇ ਕੇ ਤੂੰ ਰੋਵੇਂਗਾ।
ਹਾਂ।
ਮੇਰੀ ਗੱਲ ਯਾਦ ਰੱਖੀ ਵੀ ਵੱਡੇ ਨੇ ਕਹੀ ਤੀ ਗੱਲ। ਜਿੱਦੇ ਨਾ ਉਹ ਨਿਕਲ ਗਈ ਕਿਸੇ ਨਾਲ, ਫਿਰ ਝਾਕੇਗਾ ਤੂੰ।
ਬਈ ਯਾਰ
ਮਾੜਾ ਮੋਟਾ ਹੁਣੇ ਤੋਂ ਸਮਝ ਲਾ, ਸੋਚ ਲੈ ਕੁਛ।
ਐ ਥੋੜੀ ਐ ਨਹੀਂ ਛੱਡ ਕੇ ਜਾਂਦੀ ਉਹ ਮੈਨੂੰ, ਬਥੇਰਾ ਪਿਆਰ ਕਰਦੀ ਐ ਮੈਨੂੰ ਉਹ।
ਹਾਂ, ਛੱਡ ਕੇ ਨਹੀਂ ਜਾਂਦੀ।
ਹਾਂ,
ਤੈਨੂੰ ਤਾਂ ਰੋਜ਼ ਹੀ ਉਹ ਪਰੌਂਠੇ ਲਾ ਲਾ ਦਿੰਦੀ ਹੈ ਨਾ।
ਤੁਸੀਂ ਤਾਂ ਹੋਰ ਹੀ ਗੱਲਾਂ ਲੱਗ ਜਾਂਦੇ ਹੋ ਯਾਰ, ਮੈਂ ਨੀ, ਮੈਂ ਚਾਹ ਦਾ ਸਾਰਾ ਉਹੀ ਕਰਤਾ।
ਚੱਲ ਰੋਟੀ ਖਾ ਲਾ ਤੂੰ ਤਾਂ, ਜਿਹੋ ਜਿਹਾ ਹੈਗਾ ਹੈਗਾ ਨਿਕਲ।
ਮਸਾਂ ਸਾਰੇ ਕੰਮ ਨਿਬੜੇ ਨੇ। ਆਏ ਹਾਏ, ਥੱਕ ਜਾਂਦੀ ਹਾਂ ਸਾਰਾ ਦਿਨ ਕੰਮ ਕਰਦੀ ਕਰਦੀ। ਹੁਣ ਮੈਂ ਘੰਟਾ ਦੋ ਘੰਟੇ ਢੂਹੀ ਸਿੱਧੀ ਕਰ ਲਾਂ ਨਾ, ਲੋਟ ਹੋ ਜਾਊਗਾ ਸਰੀਰ। ਆਏ। ਲੈ ਕੰਮ ਤਾਂ ਸਾਰੇ ਨਿਬੜ ਗਏ। ਆ ਫੇਰ ਧਰਤਾ ਗਲਾਸ ਜਿਹਾ ਇੱਥੇ। ਉਹ ਮੁੰਡਾ ਜਿਹਾ ਵੀ ਠੀਕ ਆ। ਹੁਣ ਮੈਂ ਪਹਿਲਾਂ ਨਹਾ ਲਾਂ, ਫੇਰ ਨਾ ਘੰਟਾ ਆਰਾਮ ਕਰੂੰਗੀ।
ਭਾਬੀ, ਭਾਬੀ,
ਹਾਂ, ਕੀ ਕਹਿਣਾ? ਨਹਾਉਣੀ ਆ ਮੈਂ ਤਾਂ।
ਉਹ ਇੱਧਰ ਹੀ ਖੜੀ। ਇਹ ਭਾਬੀ ਚਾਹ ਚੂਹ ਧਰ ਲਈ?
ਮੈਂ ਹੁਣ ਕੰਮ ਨਿਬੇੜ ਕੇ ਹਟੀ ਆ, ਮੈਂ ਤਾਂ ਨਹਾਉਣ ਲੱਗੀ। ਕਰ ਲਾ ਤੂੰ ਦੋ ਘੁੱਟਾਂ।
ਲੈ ਜਦੋਂ ਦੇਖੋ ਭਾਬੀ ਆਹੀ ਕੰਮ ਰਹਿ ਗਿਆ, ਚਾਹ ਚੂਹ ਤਾਂ ਧਰ ਲਓ ਘੱਟੋ ਘੱਟ।
ਲੈ ਦੱਸ, ਮੇਰੀ ਬਾਤ ਪਿਆ ਰਿਹਾ ਕਰ, ਹੁਣ ਨਾ ਕਿਹਾ ਕਰ ਮਹਾਰਾਣੀ ਨੂੰ।
ਆ ਗਈ ਉਹ ਖਾਈ ਨਹੀਂ ਅਜੇ?
ਪਤਾ ਨਹੀਂ, ਮੈਨੂੰ ਤਾਂ ਦੇਖ ਲੰਦਰ ਜਾ ਕੇ।
ਲੈ, ਦੱਸ ਹੁਣ।
ਜਦੋਂ ਗਰਮੀ ਬਹੁਤ ਐ ਨੇ, ਨਾਲੇ ਰੋਜ਼ ਮੀਂਹ ਜਿਹਾ ਪੈ ਜਾਂਦਾ, ਗਰਮੀ ਫੇਰ ਵੀ। ਆ ਲੈ ਆ, ਨਾ ਤਾਂ ਮੈਂ ਦਵਾਈ ਲੈ ਕੇ ਆਇਆ ਸਾਨੂੰ ਤੋਂ, ਨਾਲੇ ਆ ਦਾਲ ਜੀ ਧਰ ਲਾ।
ਹੂੰ।
ਉਹ ਰੋਟੀ ਉਹਨੇ ਵੀ ਨਹੀਂ ਖਾਧੀ ਹੋਣੀ ਛੋਟੇ ਨੇ ਹਲੇ।
ਆ ਇੰਨੀ ਕੁ ਦਾਲ ਨਾਲ ਕੀ ਬਣੂਗਾ? ਹੋਰ ਤਾਂ ਲਿਆਉਂਦੇ ਫਿਰ।
ਦੋ ਤਾਂ ਜਣੇ ਆ, ਹੁਣ ਹੋਰ ਇੱਥੇ ਭੈਣ ਦਾ ਲੰਗਰ ਲਾਉਣਾ।
ਹਾਂ, ਤੁਹਾਡੇ ਬਾਅਦ ਦੋ ਜਾਣੇ ਆ ਗਏ, ਉਹ ਵੀ ਖਾਊਗੀ ਆ ਕੇ ਮਹਾਰਾਣੀ।
ਉਹਦਾ ਪੀਜੇ ਬਰਗਰ ਖਾ ਕੇ ਆਊਗੀ ਬਾਹਰੇ।
ਚਾਹੇ ਲੱਖ ਖਾਈ ਜਾਂਦੇ ਆ ਪੀਜੇ ਬਰਗਰ ਉਹ, ਪਰ ਰੋਟੀਆਂ ਤਾਂ ਉਹਨੇ ਘਰੇ ਆ ਕੇ ਮਰੋੜਨੀਆਂ ਨੇ।
ਚੱਲ ਕੋਈ ਨਹੀਂ, ਤੂੰ ਆਹ ਉਹ ਕਰ ਲਾ ਪਤਾ ਇਹ।
ਆ ਤੁਸੀਂ ਮੂੰਹ ਜਿਹਾ ਕਾਹਤੋਂ ਬਣਾ ਰੱਖਿਆ?
ਉਹ ਮੂੰਹ ਜਿਹਾ ਇੱਕ ਤਾਂ ਊਂ ਮੇਰਾ ਹਾਲਾ ਬੁਖਾਰ ਜੇ ਨਾ ਕਰ ਰੱਖਿਆ ਇੱਕ। ਹੁਣ ਜਿੱਥੇ ਜਾਂਦੇ ਆ ਉੱਥੇ ਮੇਰੇ ਹਾਲੇ ਦੀਆਂ ਗੱਲਾਂ ਸੁਣਨ ਪੈਂਦਾ। 400-500 ਰੁਪਏ ਉੱਧਰ ਦੁਕਾਨ ਵਾਲੇ ਦਾ ਕਰੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਕਿਹਨੇ? ਗਗਨ ਨੇ?
ਠੰਡੇ ਠੰਡੇ ਠੁੰਡਿਆਂ ਦੀ ਕਰੀ ਬੈਠੀ ਹੈਗੀ ਖਬਰਾਂ ਕੀ ਲਿਆ ਲਿਆ ਕੇ ਖਾਂਦੀ ਆ ਉੱਥੋਂ, ਇਹੀ ਨਹੀਂ ਰੱਜਦੀ ਆ। ਉਦੋਂ ਤੂੰ ਦੇਖਿਆ ਇੱਥੇ ਬੈਠਾ, ਇਹ ਕਿਹੜਾ ਜਵਾਕ ਜਿਹਾ ਗੱਲ ਸੁਣਦਾ ਹੈ?
ਜੇ ਇਹ ਗੱਲ ਸੁਣਦਾ ਹੋਵੇ ਫਿਰ ਆਪਾਂ ਨੂੰ ਕਹਿਣ ਦੀ ਕੀ ਲੋੜ ਆ? ਕਹਿੰਦੇ ਤਾਂ ਹੁੰਦੇ ਆ ਸਿਆਣੇ, ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨ੍ਹੋ। ਆਪਾਂ ਤਾਂ ਸਮਝਾਉਂਦੇ ਆ ਇਹਨੂੰ, ਇਹ ਸਮਝਦਾ ਨਹੀਂ। ਇਹ ਹਰ ਵਕਤ ਉਹਦਾ ਚਮਚਾਗਿਰੀ ਕਰਦਾ ਰਹਿੰਦਾ।
ਉਹ ਮੇਰਾ ਹਾਲਾ ਦੁੱਖ ਬਾਅਦ ਚ ਤਾਂ ਸਾਰਿਆਂ ਨੂੰ ਹੁੰਦਾ ਹੈ, ਨਾਂ ਦਾ ਸਾਰੇ ਲਾਣੇ ਦਾ ਬਦਨਾਮ ਹੁੰਦਾ ਹੈ।
ਵੀ ਚਾਹੇ ਇੱਕ ਮਾੜਾ ਹੋਵੇ ਚਾਹੇ ਦੋ ਮਾੜੇ ਹੋਣ।
ਇਹਨੂੰ ਕਿਹੜਾ ਕੋਈ ਫਰਕ ਪੈਂਦਾ ਹੈ।
ਨਾ ਤਾਂ ਹੁਣ ਇਹ ਉਹੀ ਤਾਂ ਗੱਲ ਆ ਯਾਰ, ਨਾ ਤਾਂ ਹੁਣ ਇਹ ਸੁਣਦਾ ਕੋਈ ਗੱਲ, ਉਹ ਆ ਉਹ ਹੋ ਜਾਂਦੀ ਹੈਗੀ, ਵਗ ਜਾਂਦੀ ਹੈਗੀ ਬਸ ਲਾ ਕੇ ਟੌਰਾਂ ਫੋਰੀਆਂ। ਚੱਲ ਤੈਨੂੰ ਵੀ ਬਾਹਲਾ ਲੋੜ ਹੀ ਨਹੀਂ ਹੈਗੀ, ਆਪਦਾ ਉਹਨਾਂ ਕੁ ਆਪਦਾ ਕਰਿਆ ਕਰ, ਉਹੀ ਉਹ ਰੱਖਿਆ ਕਰ। ਹੁਣ ਆ ਗਿਆ?
ਆ ਗਿਆ, ਮੈਂ ਨਹਾਈ ਜਾਂਦੀ ਸੀ, ਹਾਕਾ ਮਾਰੀ ਗਿਆ ਕਿ ਭਾਬੀ ਭਾਬੀ, ਆ ਕੇ ਚਾਹ ਕਰ ਲ ਰੋਟੀ ਦੇ।
ਉਹ ਇੱਕ ਤਾਂ ਉਹ ਨਰਮ ਹੈ ਮੇਰਾ ਸਾਲਾ ਆ, ਇਹਦੇ ਨਾਲ ਹੈ ਹੀ ਨਹੀਂ ਏਡੀ ਕੋਈ ਚੜਾਈ ਉਤਰਾ ਚੜਾ ਵਾਲਾ ਨਹੀਂ ਏਡਾ ਹੈਗਾ ਇਹ, ਜੇ ਆਖਿਆ ਤਾਂ ਦਾ ਮੂਹਰੇ ਲਾਈ ਫਿਰਦੀ ਐ ਇਹਨੂੰ।
ਜੇ ਐਡੀ ਅਕਲ ਵਾਲਾ ਹੋਵੇ, ਉਹਨੂੰ ਆਪ ਛੱਡ ਕੇ ਆਵੇ, ਆਪ ਲੈ ਕੇ ਆਵੇ ਉਹਨੂੰ ਜਾ ਕੇ।
ਹੂੰ।
ਦੱਸ ਉਹ ਕਿੱਧਰੋਂ ਸੈਂਟਰਾਂ 'ਚ ਲੱਗਣ ਲੱਗੀ ਹੈਗੀ, ਕੀ ਕਰਨਾ ਉਹਨੇ ਸੈਂਟਰਾਂ 'ਚ ਲੱਗ ਕੇ? ਜਾਣ ਬੁੱਝ ਕੇ ਕੰਮ ਤੋਂ ਟਲਦੀ ਨਿਕਲ ਜਾਂਦੀ ਹੈ ਘਰੋਂ ਵੀ ਆਪੇ ਕਰ ਲੂਗੀ।
ਢੀਠ ਨੇ ਸਰਦਾ ਹੈ, ਖਾਣ ਨੂੰ ਮਿਲੀ ਜਾਂਦਾ। ਆਪ ਕਿਹੜਾ ਫਿਰ ਉਹ ਰੋਜ਼ ਹੀ ਐ ਵੀ ਦਿਹਾੜੀਆਂ ਲਾਉਂਦਾ ਗਾ ਜਾਂ ਤੂੰ ਰੋਜ਼ ਹੀ ਕੰਮ ਤੇ ਜਾਂਦਾ ਆਪ, ਇਹੀ ਹਾਲ ਉਹਦਾ ਆਪਦਾ ਗਾ।
ਮੈਂ ਤਾਂ ਸੋਡਾ ਕਰਕੇ ਚੁੱਪ ਕਰ ਜਾਂਦੀ ਆ ਵੀ ਇਹਨਾਂ ਦੀ ਬਦਨਾਮੀ ਬਾਹਲੀ ਹੁੰਦੀ ਆ, ਮੈਂ ਤਾਂ ਫੜ ਕੇ ਗੋਡਿਆਂ ਥੱਲੇ ਲੈ ਲਾਂ ਜੀ ਤਾਂ ਮੇਰਾ ਐਂ ਕਰਦਾ ਹੁੰਦਾ।
ਉਹ ਚੱਲ ਭੈਣ ਮਰਾਵੇ ਬਹੂ ਦਾ ਭਾਈ, ਤੂੰ ਆਪਦਾ ਬਣਾ ਦਾਲ ਦੂਲ ਬਣਾ।
ਚੱਲ ਠੀਕ ਆ।
ਹੂੰ, ਠੀਕ।
ਕਿਉਂ ਬੋਗੇ, ਫਿਰ ਕਿਵੇਂ ਲੱਗੀ ਮੂਵੀ ਅੱਜ ਦੀ?
ਹਾਂ ਹਾਂ ਜੀ, ਬਹੁਤ ਵਧੀਆ ਲੱਗੀ।
ਵਧੀਆ ਸੀ?
ਹਾਂਜੀ, ਬਹੁਤ ਮਜ਼ਾ ਆਇਆ।
ਹਾਂ, ਠੀਕ ਹੈ। ਅਸਾਂ ਵੀ ਕੱਲ ਨੂੰ ਫਿਰ ਦੇਖਦੇ ਹਾਂ, ਆ ਜੀ ਬਹਾਨੇ ਲਾ ਕੇ।
ਚਲੋ ਠੀਕ।
ਠੀਕ ਹੈ, ਕੱਲ ਨੂੰ ਮੇਰੀ ਗੱਲ ਸੁਣ, ਆਪਾਂ ਬਰਨਾਲੇ ਚੱਲਾਂਗੇ, ਆਊਟਲੈਟ ਹੀ ਬਣਿਆ ਹੋਇਆ ਉੱਥੇ ਹੰਡਿਆਈ, ਉੱਥੇ ਚੱਲਾਂਗੇ ਆਪਾਂ।
ਹਾਂ ਹਾਂ। ਪੱਕਾ?
ਪੱਕਾ।
ਠੀਕ।
ਉੱਥੇ ਜਿਹੜੇ ਉਹ ਨਹੀਂ ਹੁੰਦੇ, ਅਸੀਂ ਚੱਲਦੇ ਆ ਪਾਣੀ 'ਚ ਕਿਸ਼ਤੀਆਂ ਜਿਹੀਆਂ, ਹੁੰਦਾ ਬਹੁਤ ਵਧੀਆ ਬਣਾਤਾ ਉੱਥੇ ਇਹਨਾਂ ਨੇ।
ਅੱਛਾ ਜੀ।
ਉੱਥੇ ਆਪਾਂ ਕਿਸ਼ਤੀ ਝੂਟੇ ਲੈ ਕੇ ਆਵਾਂਗੇ।
ਠੀਕ ਹੈ।
ਦੇਖੀ ਤੁਹਾਡਾ ਫਿਰ ਮੂਡ ਬਣਦਾ।
ਅੱਛਾ ਜੀ।
ਬਾਕੀ ਜੇ ਕੁਛ ਹੋਰ ਹੋਇਆ ਆਪਾਂ ਉੱਧਰ ਵਗ ਚੱਲਾਂਗੇ।
ਚਲੋ ਠੀਕ ਹੈ, ਦੇਖ ਲਾਂਗੇ।
ਹੂੰ।
ਬਾਕੀ ਹੁਣ ਤਾਂ ਬਸ ਘਰੇ ਜਾ ਕੇ ਤਾਂ ਮੂਡ ਆਫ ਹੀ ਹੋਊਗਾ, ਤੈਨੂੰ ਪਤਾ ਤਾਂ ਹੈ ਘਰ ਦੇ ਵਿੱਚ ਕਿਚ ਕਿਚ।
ਕਿਉਂ? ਤੂੰ ਟੈਨਸ਼ਨ ਕਿਉਂ ਲੈਂਦੀ ਹੈ ਮੇਰੇ ਹੁੰਦੇ ਹੋਏ ਯਾਰ?
ਉਹ ਤਾਂ ਮੈਨੂੰ ਪਤਾ, ਤੁਹਾਡੇ ਟੈਨਸ਼ਨ ਨਹੀਂ ਹੈਗੀ। ਤੈਨੂੰ ਪਤਾ ਸਵੇਰੇ ਆਈ ਆ ਤਾਂ ਦੀਦੀ ਵੀ ਇੰਨਾ ਬੋਲੀ ਜਾਂਦੀ ਸੀ ਭਾਬੀ, ਤੇ ਹੁਣ ਜਾਂਦੇ ਨੂੰ ਫਿਰ ਬੋਲੀ ਜਾਊਗੀ।
ਹੂੰ। ਮੇਰੀ ਗੱਲ ਸੁਣ ਬੋਗੇ, ਆ ਬਸ ਇੱਕ ਦੋ ਦਿਨ ਨਾ ਇਹਨਾਂ ਨੂੰ ਝੱਲ ਲਾ, ਇਹ ਤੋਂ ਬਾਅਦ ਚ ਇਹਨਾਂ ਨੂੰ ਬੋਲਣ ਜੋਗੇ ਮੈਂ ਨਹੀਂ ਛੱਡਣਾ, ਠੀਕ ਹੈ?
ਠੀਕ ਹੈ।
ਹਾਂ, ਬਹੁਤ ਸਾਰਾ ਕੁਝ ਸੋਚ ਰੱਖਿਆ, ਬਸ ਪਲਾਨ ਬਣਿਆ ਪਿਆ। ਤੂੰ ਬਸ ਹਾਂ ਇੱਕ ਦੋ ਦਿਨ ਦੇਖ, ਬਾਅਦ ਚ ਫਿਰ ਮੈਂ ਕਰਦਾ ਲੈ, ਤੂੰ ਟਾਈਮ ਨਾਲ ਜਾ, ਮੈਂ ਹੀ ਪਹੁੰਚਾਂ।
ਅੱਛਾ ਜੀ। ਚਲੋ ਠੀਕ ਹੈ, ਤੈਨੂੰ ਪਤਾ ਹੀ ਹੈ, ਫਿਰ ਮੈਂ ਹੁਣ ਜਾਵਾਂ।
ਹਾਂ।
ਤੈਨੂੰ ਪਤਾ ਤਾਂ ਹੈ ਜੇ ਕਿਸੇ ਨੇ ਦੇਖ ਲਿਆ, ਲੋਕ ਤਾਂ ਪਹਿਲੀ ਨਹੀਂ ਮਾਣ ਹੈਗੇ ਫਿਰ।
ਓਕੇ, ਚੱਲ।
ਚਲੋ।
ਠੀਕ ਹੈ।
ਲੈ ਸ਼ੁਕਰ ਅੱਜ ਤਾਂ ਕੋਈ ਮੱਥਾ ਨਹੀਂ ਲੱਗਿਆ, ਸੁੰਨ ਸਰੈਂ ਜੀ ਹੋਈ ਪਈ ਹੈਗੀ।
ਅੱਛਾ, ਆ ਗਏ ਜੀ?
ਹਾਂਜੀ।
ਅੱਜ ਨੂੰ ਨਹੀਂ ਆ ਗਏ ਥੋੜਾ ਜਿਹਾ।
ਬਸ ਅੱਜ ਗਰਮੀ ਵਾਲੀ ਸੀ ਤੇ ਐਂ ਕਰੋ, ਮੈਨੂੰ ਪਾਣੀ ਦਾ ਗਲਾਸ ਲਿਆ ਦਿਓ।
ਆ ਇੱਥੋਂ ਤੁਸੀਂ ਯਾਰ ਰਸੋਈ ਕੋਲ ਤਾਂ ਹੁਣ ਤਾਂ ਆਏ ਹੋ ਯਾਰ, ਇੱਧਰ ਦੀ ਆਲ ਦੇ ਲੈ ਆਉਂਗੇ। ਹੋਰ।
ਦੇਖੀ ਉੱਠ ਖੜੋ, ਦੇਖੀ ਗਰਮੀ ਤਾਂ ਪਹਿਲੀ ਗਰਮੀ ਚ ਬਹੁਤ ਆਈ ਆ ਤੇ ਤੁਸੀਂ ਫੇਰ ਐਂ ਕਰਨ ਲੱਗ ਗਏ।
ਕੋਈ ਨਾ, ਪਾਣੀ ਤਾਂ ਆ ਜਾਂਦਾ। ਨਾਲੇ ਸੱਚ ਤੂੰ ਤੜਕੇ ਲੜ ਪਈ ਹੈ ਭਾਬੀ ਨਾਲ?
ਲੈ ਭਾਬੀ ਫਿਰ ਆਪ ਹੀ ਹੁਣ ਗੱਲਾਂ ਹੀ ਲੜਨ ਵਾਲੀ ਕਰਦੀ ਹੈਗੀ।
ਕੀ ਹੋ ਗਿਆ?
ਮੈਂ ਸਵੇਰੇ ਜਾਈ ਜਾਂਦੀ ਸੀ, ਮੈਨੂੰ ਕਹਿੰਦੀ ਕਿੱਥੇ ਜਾਨੀ ਹੈਗੀ।
ਕਿੱਥੇ? ਤੂੰ ਆਪਾਂ ਨੇ ਕਿਹੜਾ ਦੱਸਿਆ ਨਾਲੇ ਸੱਚ ਭਾਬੀ ਨੂੰ? ਤੂੰ ਭਾਬੀ ਨੂੰ ਕਹਿ ਦੇ ਵੀ ਮੈਂ ਐਂ ਕਰਕੇ, ਨਹੀਂ ਮੈਂ ਕਹਿ ਦੂੰਗੀ ਭਾਬੀ ਨੂੰ ਵੀ ਉਹ ਤਾਂ ਵੀ ਬੁਟੀਕ 'ਚ ਜਾਂਦੀ ਆ, ਵੀ ਉੱਥੇ ਕੱਪੜੇ ਕੁੱਪੜੇ ਸਿੱਖਦੀ ਆ, ਨਾਲੇ ਮੇਕਅਪ ਮੂਕਅਪ ਦਾ ਕੰਮ ਜਿਹਾ ਸਿੱਖਦੀ ਆ ਇਹ ਵੀ ਹਨਾ। ਨਾਲੇ ਤੂੰ ਭਾਬੀ ਨੂੰ ਇੱਕ ਅੱਧਾ ਸੂਟ ਸਿਉਂ ਕੇ ਦੇ ਦੇ, ਭਾਬੀ ਕਾਹਨੂੰ ਬੋਲੂ ਤੇਰੇ ਮੂਹਰੇ?
ਉਹ ਤਾਂ ਠੀਕ ਹੈ, ਚੱਲ ਫਿਰ ਤੁਸੀਂ ਮਾੜਾ ਜਿਹਾ ਸਮਝਾ ਦਿਓ ਵੀ ਭਾਬੀ ਨੂੰ ਕਹਦੇ ਮੈਨੂੰ ਰਸਤੇ ਜਾਂਦੇ ਨੂੰ ਟੋਕਿਆ ਨਾ ਕਰੇ, ਮੈਨੂੰ ਚੰਗਾ ਨਹੀਂ ਲੱਗਦਾ ਨਾਲੇ।
ਤੈਨੂੰ ਕਿੰਨੇ ਕੁ ਦਿਨ ਲੱਗਣਗੇ ਹੋਰ?
ਮੈਨੂੰ ਤਾਂ ਲੱਗਣਗੇ ਹਜੇ ਦਿਨ ਤਾਂ ਲੱਗੇ ਤਾਂ ਹਜੇ ਆਹ 2-4 ਦਿਨ ਜਾਂਦੀ ਨੂੰ ਹੋਇਆ, ਤੇ ਤੁਸੀਂ ਕਹਿੰਦਾ ਹਜੇ ਕਿੰਨੇ ਕੁ ਦਿਨ ਲੱਗਣਗੇ? 2-3 ਮਹੀਨੇ ਤਾਂ ਲੱਗਣਗੇ ਹੀ।
ਇੰਨਾ ਟਾਈਮ ਲੱਗ ਜਾਂਦਾ ਇਹ ਕੰਮ ਤੇ?
ਤੇ ਹੋਰ ਫੇਰ ਹੀ ਸਿੱਖਿਆ ਜਾਊਗਾ।
ਚਲੋ। ਹੋਰ ਦੱਸ, ਨਾਲੇ ਮੈਂ ਸੱਚ ਮੈਂ ਪੈਸੇ ਪੂਸਿਆਂ ਦਾ ਵੀ ਕਰ ਰੱਖਿਆ ਪਤਾ, ਤੂੰ ਕੰਮ ਵਧੀਆ ਸਿੱਖ ਲੈ ਹਨਾ।
ਹਾਂ।
ਤੇ ਇਹ ਤੋਂ ਬਾਅਦ ਫਿਰ ਮੈਂ ਤੇਰੀ ਇੱਥੇ ਕਿਤੇ ਨਾ ਕਿਤੇ ਦੁਕਾਨ ਦੁਕੂਨ ਕਰਾ ਦੂੰਗਾ ਜੀ ਕੰਮ ਦੀ।
ਚਲੋ ਠੀਕ ਹੈ।
ਹਾਂ।
ਕਾਹਦੀ?
ਇਹਦੀ ਬੁਟੀਕ ਬਟੂਕ ਦੀ, ਜਿਹੜਾ ਤਾਂ ਕਰਨੀ ਹੋਈ ਕਰ ਲਈ, ਮੈਂ 4-5 ਲੱਖ ਰੁਪਏ ਦਾ ਪਤਾ ਕਰੀ ਪਿਆ।
ਠੀਕ ਹੈ, ਚਲ ਮੈਂ ਨਾਲੇ ਫਿਰ ਪਾਰਲਰ ਦਾ ਵੀ ਹਨਾ ਸਿੱਖਿਆ ਹੋਇਆ। ਚਲ ਉਹ ਵੀ।
ਰੋਟੀ ਰਾਟੀ ਖਾ ਲਈ ਤੀ ਤੈਂ?
ਮੈਂ ਅੱਜ ਕੁਛ ਨਹੀਂ ਖਾਧਾ ਹੈਗਾ।
ਰੋਟੀ ਤਾਂ ਖਾ ਲੈਣੀ ਸੀ, ਨਹੀਂ ਬਾਹਰੋਂ ਖਾ ਲੈਂਦੇ ਕੁਛ।
ਮੈਨੂੰ ਵੈਸੇ ਭੁੱਖ ਨਹੀਂ ਲੱਗੀ, ਸਵੇਰੇ ਭਾਬੀ ਨੇ ਮੂਡ ਆਫ ਕਰਤਾ ਤੇ ਮੈਨੂੰ ਵੈਸੇ ਭੁੱਖ ਹੀ ਨਹੀਂ ਲੱਗੀ ਹੈਗੀ, ਤੇ ਨਾ ਹੀ ਬਾਕੀ ਮੇਰਾ ਉੱਥੇ ਟਾਈਮ ਲੱਗਿਆ ਹੈਗਾ, ਮੈਂ ਕਿਹਾ ਚੱਲ ਘਰੇ ਜਾ ਕੇ ਖਾਊਂਗੀ। ਤੇ ਤੁਸੀਂ ਖਾ ਲਈ ਸੀਗੀ?
ਮੈਂ ਤਾਂ ਆਪ ਨਹੀਂ ਖਾਧੀ, ਮੈਂ ਤਾਂ ਆਪ ਹੀ ਭੁੱਖੇ ਬੈਠਾ।
ਤੇ ਤੁਸੀਂ ਤਾਂ ਘਰੇ ਹੁੰਦੇ, ਤੁਸੀਂ ਤਾਂ ਖਾ ਲਿਆ ਕਰੋ।
ਬਸ ਮੇਰਾ ਵੀ ਦਿਲ ਜਾ ਨਹੀਂ ਕਰਿਆ ਹੈਗਾ। ਮੇਰੇ ਨਾਲ ਵੀ ਭਾਬੀ ਹੋਣੀ ਇਉਂ ਬੋਲ ਪਏ, ਫਿਰ ਮੈਂ ਵੀ ਮੈਂ ਕਿਹਾ ਚੱਲ ਛੱਡ, ਕੀ ਖਾਵਾਂਗੇ ਰੋਟੀ।
ਕੀ ਕਹਿੰਦੇ ਸੀ? ਪਹਿਲਾ ਨੰਬਰ ਨਾ ਤੁਸੀਂ ਉਹਨਾਂ ਦੇ ਪਿੱਛੇ ਨਾ ਲੱਗਿਆ ਕਰੋ। ਭਾਬੀ ਮੈਨੂੰ ਸਵੇਰੇ ਕਹੀ ਜਾਂਦੀ ਸੀ, ਸਾਨੂੰ ਤਾਂ ਕੀ ਹੈਗਾ, ਸਾਨੂੰ ਤਾਂ ਕੀ ਹੈ, ਕੁਛ ਵੀ ਕਰ ਤੂੰ। ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਮੈਨੂੰ ਕਿਤੇ ਗਲਤ ਦੇਖਿਆ?
ਉਹ ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਆ, ਤੂੰ ਟੈਨਸ਼ਨ ਕਿਉਂ ਲੈਨੀ ਆ, ਮੈਂ ਤਾਂ ਤੇਰੇ ਨਾਲ ਖੜਾ। ਇਹਦਾ ਕੀ ਆ, ਤੂੰ ਵਧੀਆ ਕੰਮ ਸਿੱਖ, ਤੇਰੀ ਦੁਕਾਨ ਕਰਾਵਾਂਗੇ ਵਧੀਆ ਹਨਾ, ਕੰਮ ਨਾਲ ਆਪਾਂ ਲੋਕਾਂ ਨੂੰ ਜਵਾਬ ਦੇਵਾਂਗੇ। ਹਾਂ, ਫਿਰ ਕੰਮ ਨਾਲ ਆਪਾਂ ਲੋਕਾਂ ਦਾ ਮੂੰਹ ਬੰਦ ਕਰਾਂਗੇ। ਤੂੰ ਟੈਨਸ਼ਨ ਕਿਉਂ ਲੈਨੀ ਆ, ਮੈਂ ਜਦੋਂ ਤੇਰੇ ਨਾਲ ਖੜਾ।
ਜੀ, ਮੈਂ ਤੁਹਾਡੇ ਹੁੰਦੇ ਟੈਨਸ਼ਨ ਤਾਂ ਲੈਂਦੀ ਨਹੀਂ ਹੈਗੀ ਵੀ ਤੁਸੀਂ ਮੇਰੇ ਨਾਲ ਖੜੋ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਪਰ
ਮੈਨੂੰ ਤੇਰੇ ਤੇ ਪੂਰਾ ਭਰੋਸਾ ਵੀ ਤੂੰ ਮੇਰਾ ਹਨਾ, ਵੀ ਤੂੰ ਕਿਤੇ ਵੀ ਕੋਈ ਕੰਮ ਗਲਤ ਨਹੀਂ ਕਰਦੀ ਹੈਗੀ। ਮੈਂ ਤੇਰੇ ਨਾਲ ਖੜਾ, ਤੂੰ ਟੈਨਸ਼ਨ ਨਾ ਲਿਆ ਕਰ ਜਮੀ।
ਠੀਕ ਹੈ ਜੀ, ਸੱਚੀ ਨਾਲ ਖੜੇ ਹੋਗੇ?
ਹਾਂ ਹਾਂ, ਤੂੰ ਕਿਉਂ ਟੈਨਸ਼ਨ ਲੈਤੀ ਆ? ਨਾਲੇ ਜੇ ਪੈਸੇ ਧੇਲੇ ਦੀ ਲੋੜ ਹੁੰਦੀ ਆ, ਕੋਈ ਬਾਹਰ ਅੰਦਰ ਚੀਜ਼ ਖਾਣੀ ਆ, ਬਟੂਏ ਚੋਂ ਲੈ ਜਾ ਕਰ ਜਾ ਕੇ।
ਠੀਕ ਹੈ ਜੀ।
ਤੈਨੂੰ ਪਤਾ ਤਾਂ ਹੁੰਦਾ ਅਲਮਾਰੀ 'ਚ ਪਿਆ ਹੁੰਦਾ, ਤੂੰ ਜਾ ਕੇ ਉੱਥੋਂ ਲੈ ਜਾ ਕਰ, ਘੱਟੋ ਘੱਟ 500 ਰੁਪਿਆ ਜਾਂ 1000 ਰੁਪਿਆ ਤਾਂ ਕੋਲੇ ਰੱਖਿਆ ਕਰ ਤੂੰ ਵੀ ਕੋਲੇ।
ਬਸ ਫਿਰ ਮੈਂ ਕਹਿੰਦੀ ਚੱਲ ਕਾਹਦੇ ਵਾਸਤੇ ਕੱਲਾ ਕਿਰਾਇਆ ਹੀ ਲਾਉਣਾ ਗਾ ਨਾ, ਮੈਂ ਕਿਹੜਾ ਕੁਛ ਖਾਣਾ ਪੀਣਾ।
ਉਹ ਬਾਹਰ ਅੰਦਰ 100 ਲੋੜ ਪੈ ਜਾਂਦੀ ਹੈ, ਕੋਈ ਮਿਲ ਮੁਲ ਜਾਂਦਾ ਰਾਹ ਰਾਹ 'ਚ।
ਬਾਕੀ ਫਿਰ ਤੈਨੂੰ ਪਤਾ ਮੇਰੇ ਫੋਨ 'ਚ ਵੈਸੇ ਹੁੰਦੇ ਹੈਗੇ। ਚਲੋ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਲੈ ਜਾਇਆ ਕਰੂੰਗੀ।
ਹਾਂ, ਚੱਲ ਮੈਂ ਲਿਆਉਣਾ ਪਾਣੀ ਪੂਣੀ ਤੇਰੇ ਵਾਸਤੇ।
ਠੀਕ ਹੈ ਜੀ। ਲੈ, ਮੇਰੇ ਪਿੱਛੋਂ ਭਾਬੀ ਨੇ ਉਹਨੂੰ ਉਂਗਲਾਂ ਲਾਈਆਂ ਹੋਣਗੀਆਂ ਵੀ ਇਹਦੇ ਨਾਲ ਆਪੇ ਲੜੀ ਜਾਊਗਾ, ਤੈਨੂੰ ਕੀ ਪਤਾ ਇਹ ਤਾਂ ਮੇਰੇ ਤੇ ਅੰਨ੍ਹਾ ਵਿਸ਼ਵਾਸ ਕਰਦਾ। ਲੈ, ਮੈਂ ਤਾਂ ਭੁੱਲ ਹੀ ਗਈ ਸੀਗੀ, ਉਹਨੂੰ ਹੀ ਫੋਨ ਲਾ ਕੇ ਪੁੱਛ ਲਾਂ ਪਹੁੰਚ ਗਿਆ ਕਿ ਨਾ।
ਲੈ, ਦਾਲ ਜੀ ਤਾਂ ਬਣ ਗਈ। ਆ 20 ਵਾਰੀ ਕਹਿਤਾ ਜੱਸੀ ਨੂੰ ਵੀ ਭਾਈ ਇੱਥੇ ਮਾੜਾ ਮੋਟਾ ਕੋਈ ਛਾਂ ਵਾਸਤੇ ਪਰਦਾ ਕਰ ਦੇ, ਗੱਲ ਹੀ ਨਹੀਂ ਸੁਣਦਾ। ਇੱਧਰ ਕਿੱਧਰ ਚੱਕ ਲੈਣੇ ਮੂੰਹ ਤੜਕੀ ਹੁਣ। ਗਗਨ।
ਕੀ ਅੱਜ ਫੇਰ ਟੋਕਤਾ?
ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਕਿਹਾ ਅੱਜ ਤਾਂ ਤੈਨੂੰ ਛੁੱਟੀ ਸੀ, ਅੱਜ ਫੇਰ ਚੱਲ ਪਈ ਤੂੰ ਕੰਮ ਤੇ।
ਛੁੱਟੀ ਤਾਂ ਹੈਗੀ ਸੀਗੀ, ਹੁਣ ਜਿਹੜਾ ਕੰਮ ਕਰਨਾ ਉਹਨੂੰ ਤਾਂ ਨੀ ਛੁੱਟੀ ਹੈਗੀ। ਉੱਥੇ ਬੁਲਾਇਆ ਮੈਨੂੰ, ਕੰਮ ਆਗਾ।
ਕੀ ਕੰਮ ਆ ਭਾਈ? ਅੱਜ ਤੂੰ ਘਰੇ ਕੰਮ ਕਰ ਲੈ, ਨਾਲੇ ਕੱਪੜੇ ਕੁਪੜੇ ਧੋਣ ਵਾਲੇ ਪਏ ਨੇ ਉਹਦੇ, ਜੱਸੀ ਦੇ ਕੱਪੜੇ ਧੋ ਦੇ।
ਨਾ ਤੂੰ ਧੋ ਨਹੀਂ ਸਕਦੀ?
ਮੈਂ ਹੁਣ ਨਾਲੇ ਤਾਂ ਚੁੱਲ੍ਹੇ ਕੰਨੀ ਹੁੰਨੀ ਆ, ਨਾਲੇ ਉਤਲਾ ਕੰਮ ਕਰਦੀ ਆ, ਨਾਲੇ ਲੀੜੇ ਕੱਪੜੇ ਕਰਨੀ। ਅੱਜ ਤਾਂ ਤੂੰ ਘਰੇ ਆ, ਅੱਜ ਤਾਂ ਕਰ ਲੈ ਘਰੇ ਕੰਮ।
ਚੁੱਲ੍ਹੇ ਨੂੰ ਕਿਹੜਾ ਕੋਈ ਭਾਈ ਕਾ ਲਾਣਾ ਵੀ ਜੋ ਇੰਨੇ ਰੋਟੀਆਂ ਥੱਪਣੀਆਂ ਨੇ ਜੇ ਸਬਜ਼ੀ ਬਣਾਉਣੀ ਆ, ਤੂੰ ਦੋ ਰੋਟੀਆਂ ਤੂੰ ਬਣਾ ਦੇ, ਫੇਰ ਕੀ ਹੁੰਦਾਗਾ? ਤੇ ਕੱਪੜੇ ਤੂੰ ਜੱਸੀ ਦਾ ਉਹਦੇ ਪਾ ਦੀ।
ਲੈ ਦੱਸ, ਤੇਰਾ ਬੰਦਾ, ਮੈਂ ਉਹਦੇ ਕੱਪੜੇ ਕਿਉਂ ਧੋਵਾਂ? ਤੂੰ ਮੇਰੇ ਬੰਦੇ ਦੇ ਕਿੰਨੇ ਕੁ ਕੱਪੜੇ ਧੋਨੀ ਐ?
ਲੈ ਕੋਈ ਅੱਡ ਬਿੱਡ ਤਾਂ ਨਹੀਂ ਹੈਗੇ, ਕੋਈ ਫਾਹਾ ਤਾਂ ਨਹੀਂ ਹੁੰਦਾ ਕੱਪੜੇ ਧੋਂਦੀ ਨੂੰ, ਧੋ ਦੀ ਕੋਈ ਨਾ। ਨਾਲੇ ਮੈਨੂੰ ਪਿੱਛੋਂ ਜਾਂਦੀ ਨੂੰ ਬਾਜ ਨਾ ਮਾਰਿਆ ਕਰ, ਤੈਨੂੰ ਕਿੰਨੇ ਵਾਰੀ ਕਿਹਾ।
ਸਿਰ ਢੱਕ ਲਿਆ ਕਰ, ਤਾਂ ਟੋਕਦੀ ਹੁੰਨੀ ਆ ਵੀ ਮਾੜਾ ਮੋਟਾ ਨਾ ਕੋਈ ਸ਼ਰਮ ਮੰਨ ਲਿਆ ਕਰ।
ਸਿਰ ਢੱਕਣ ਨੂੰ ਤਾਂ ਕੱਲੀ ਤੂੰ ਹੀ ਹੈਗੀ ਆ, ਤੂੰ ਹੀ ਸਿਆਣੀ ਜੀ ਬਣ ਕੇ ਰਹਿ, ਮੈਥੋਂ ਨਹੀਂ ਸਿਆਣੀ ਬਣਿਆ ਜਾਂਦਾ ਹੈਗਾ।
ਮੈਨੂੰ ਤਾਂ ਮੇਰੇ ਸਹੁਰੇ ਦਾ ਫਿਕਰ ਆ ਵੀ ਮੇਰੇ ਸਹੁਰੇ ਦੇ ਘਰ ਨੂੰ ਕਿਤੇ ਲਾਜ ਨਾ ਲੱਗ ਜਾਏ, ਪਰ ਤੈਨੂੰ ਨਹੀਂ ਹੈਗੀ, ਤੂੰ ਸਾਰਾ ਦਿਨ ਇੱਕੋ ਗੱਲ ਰੱਖਿਆ ਕਰ।
ਚੱਲ। ਮੈਥੋਂ ਨੀ ਤੇਰੇ ਨਾਲ ਮੱਥਾ ਭਕਾਈ ਮਾਂ ਵੱਜਦੀ ਹੈਗੀ, ਕਰ ਲਾ ਦਾ ਕੰਮ। ਸਾਰਾ ਦਿਨ ਬੁੜ ਬੁੜ ਕਰੀ ਜਾਂਦੀ ਰਹਿੰਦੀ ਆ, ਪਤਾ ਨਹੀਂ ਕਿਉਂ ਪੁੱਠੀ ਆਦਤਾਂ ਪਿੱਛੋਂ ਬਾਜ ਮਾਰਨ ਦੀ।
ਲੈ ਦੇਖ ਲੈ, ਨਿੱਤ ਨਵਾਂ ਬਹਾਨਾ ਘੜੀ ਰੱਖਦੀ ਆ ਕੋਈ ਨਾ ਕੋਈ ਹੈ। ਕਦੇ ਕਾਸੇ ਦਾ ਬਹਾਨਾ ਹੋ ਗਿਆ, ਕਦੇ ਉੱਥੇ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ, ਅੱਜ ਇਹਨੂੰ ਜ਼ਰੂਰੀ ਕੰਮ ਹੋ ਗਿਆ। ਉਹ ਮੁੰਡੇ ਜਿਹੇ ਨੂੰ 20 ਵਾਰੀ ਕਹਿਤਾ, ਨਾ ਤਾਂ ਉਹ ਗੱਲ ਮੇਰੀ ਸੁਣਦਾ, ਨਾ ਸੁਣਦਾ ਆਪਦੇ ਭਾਈ ਦੀ। ਹਰ ਵਕਤ ਇਹਦੀ ਚਮਚਾਗਿਰੀ ਤੇ ਲੱਗਿਆ ਰਹਿੰਦਾ ਵੀ ਦੱਸ ਤੂੰ ਮਾੜਾ ਮੋਟਾ ਮਾਂਗਰ ਵਗ ਜਾ, ਦੇਖ ਵੀ ਲੈ ਇਹ ਕੰਮ ਕਿਹੋ ਜਿਹੇ ਕਰਦੀ ਹੈ। ਜਿਹੜਾ ਇਹਦਾ ਕੰਮ ਹੀ ਨਹੀਂ ਸਿੱਖਿਆ ਗਿਆ, ਕਿੱਦੇ ਦੀ ਲੱਗੀ ਹੈ ਜਾਣ ਕੰਮ ਤੇ। ਇੰਨੇ ਨਾਲ ਤਾਂ ਅਗਲਾ 2 ਦਿਨਾਂ ਚ ਸਿੱਖ ਜਾਂਦਾ ਗਾ। ਇਹਨੂੰ ਮਾੜੀ ਮੋਟੀ ਕੋਈ ਫਿਕਰ ਹੀ ਨਹੀਂ ਹੈਗੀ, ਘਰ ਦੇ ਕੰਮਾਂ 'ਚ ਤਾਂ ਧਿਆਨ ਹੀ ਨਹੀਂ ਇਹਦਾ। ਸਿਰ ਕਰ ਲੂ ਨੰਗਾ ਚੰਗਾ, ਕਦੇ ਕੁਤਨਾ ਕਰ ਲੂ, ਕਦੇ ਐਂ ਕਰ ਲੂ, ਕਦੇ ਵਾਹ ਕਰ ਲੂ। ਹੈ ਮੈਂ ਨਾ ਜਾ ਕੇ ਦੇਖ ਕੇ ਆਵਾਂ। ਚੱਲ ਮੈਂ ਕੀ ਲੈਣਾ, ਜਿਹਦੀਆਂ ਅੱਖਾਂ ਦੁਖਣਗੀਆਂ ਅਗਲਾ ਆਪੇ ਪੱਟੀਆਂ ਬੰਨੂਗਾ। ਮੈਂ ਤਾਂ ਕਹਿਣ ਵਾਲੀ ਨੇ ਕਹਿ ਤਾ, ਮੈਂ ਤਾਂ ਘਰ ਦੇ ਕੰਮਾਂ ਵਾਲੀ ਹੋਈ ਆਂ।
11 ਵੱਜ ਗਏ ਯਾਰ, ਹਜੇ ਤੱਕ ਆਈ ਨਹੀਂ ਹੈਗੀ। ਕਹਿੰਦੀ ਤੁਰਦੀਆਂ ਤੁਰਦੀਆਂ ਘਰੋਂ। ਹੁਣ ਵੇਖ ਲੈਣਾ ਲਾ ਕੇ ਜੇ ਆਉਂਦੀ ਐ। ਕੀ ਹੋ ਗਿਆ? ਆ ਗਈ? ਹੋ ਗਈ?
ਹਾਂ।
ਆ ਗਈ, ਚੱਲ। ਅੱਛਾ, ਉਹ ਮੈਂ ਤੁਹਾਨੂੰ ਲੱਗਿਆ ਸੀ ਫੋਨ ਲਾਉਣਾ, ਇੰਨਾ ਟਾਈਮ ਲਾਤਾ ਤੁਸੀਂ।
ਯਾਰ ਮੈਂ ਨਾ ਤੈਨੂੰ ਉਹ ਸੌਰੀ, ਤੈਨੂੰ ਪਤਾ ਨਾ ਘਰੇ ਉਹ ਭਾਬੀ ਨਾ ਜਿਹੜੀ ਕੇਚ ਕੇਚ, ਉਹਦੀ ਕੇਚ ਕੇਚ ਹੈ ਨਾ।
ਟਾਈਮ ਤਾਂ ਦੇਖ ਲੈ ਕੀ ਹੋਇਆ। ਚੱਲ ਭੈਣ ਕਢਾਵੇ ਖੜ ਕੇ, ਮੇਰੀ ਗੱਲ ਸੁਣ, ਆਧਾਰ ਕਾਰਡ ਚੱਕ ਲਈ ਦੀ?
ਆਧਾਰ ਕਾਰਡ?
ਹਾਂ।
ਕੀ ਕਰਨਾ?
ਤੂੰ ਬਸ ਚੱਕ ਲਈ ਦੀ।
ਹਾਂ।
ਬਸ ਠੀਕ ਆ।
ਅੱਛਾ, ਸਮਝ ਗਈ। ਅੱਛਾ, ਉੱਥੇ ਜਾਣਾ।
ਹਾਂ, ਸਮਝ ਗਈ, ਸਮਝ ਗਈ, ਸਮਝ ਗਈ, ਹਾਂ। ਹਾਂ, ਠੀਕ ਆ। ਬਹਿ ਜਾ ਲੈ ਫਿਰ, ਆਪਾਂ ਟਾਈਮ ਨਾਲ ਪਹੁੰਚ
ਠੀਕ ਹੈ, ਚੰਗਾ। ਜਾਣਾ ਕਿੱਥੇ ਹੈਗਾ?
ਬਸ ਤੂੰ ਬਹਿ ਜਾ।